ਹਾਂ ਵੀ ਮਿੱਤਰੋ, ਆਪਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਆਪਾਂ ਕਿੱਥੇ ਖੜੇ ਆ, ਕਿਉਂ ਹਾਲਾਤ ਵੇਖ ਕੇ ਆਪਾਂ ਨੂੰ ਪਤਾ ਲੱਗ ਹੀ ਜਾਂਦਾ। ਤੇ ਅਸਲ ਵਿੱਚ ਨਾ ਜਿਹਨੂੰ ਇਹ ਆਪਾਂ ਆਮ ਕਹਿ ਦਿੰਦੇ ਆ ਵੀ ਸਵਰਗਾਂ ਦਾ ਘਰ ਆ, ਆਮ ਹੀ ਲਿਖਿਆ ਵਾ ਹੁੰਦਾ ਵੀ ਸਵਰਗਾਂ ਦਾ ਘਰ। ਤੇ ਤਕਰੀਬਨ ਇੱਥੇ ਵੱਡਾ, ਚਾਹੇ ਕੋਈ ਛੋਟਾ, ਚਾਹੇ ਕੋਈ 100 ਕਿੱਲੇ ਵਾਲਾ, ਚਾਹੇ ਕੋਈ ਅਡਾਨੀ ਆ ਤੇ ਚਾਹੇ ਕੋਈ ਅੰਬਾਨੀ ਆ, ਤੇ ਸਾਰਿਆਂ ਨੂੰ ਜਗ੍ਹਾ ਇੱਥੇ ਹੀ ਮਿਲਣੀ ਆ। ਤੇ ਅਸਲੀ ਟਿਕਾਣਾ, ਯਾਨੀ ਕਿ ਕਹਿਣ ਤੋਂ ਭਾਵ ਜਿਹੜਾ ਸਾਰਾ ਅਸਲੀ ਟਿਕਾਣਾ ਨਾ ਮਨੁੱਖ ਦਾ, ਇਹ ਜਗ੍ਹਾ ਹੀ ਆ। ਤੇ ਇੱਥੇ ਇੱਕ ਆਪਾਂ ਇੱਕ ਐਂ ਹੁੰਦੀ ਆ ਗੱਲ ਵੀ ਆਮ ਤਾਂ ਪਿੰਡਾਂ ਦੇ ਵਿੱਚ ਇੱਕ ਇੱਕ ਸ਼ਮਸ਼ਾਨ ਘਾਟ ਆ ਤੇ ਕਈਆਂ 'ਚ ਚਾਰ ਚਾਰ ਵੀ ਆ, ਤੇ ਆਮ ਹੋਣਾ ਵੀ ਇੱਕ ਚਾਹੀਦਾ, ਪਰ ਪਿੰਡ ਵੱਡਾ ਹੋਣ ਕਰਕੇ ਤੇ ਪਿੰਡ ਵੱਡਾ ਹੋਣ ਕਾਰਨ ਵੀ ਸ਼ਮਸ਼ਾਨ ਘਾਟ ਦੋ ਜ਼ਰੂਰੀ ਸੀਗੇ, ਤੇ ਇੱਧਰ ਇੱਕ ਪਹਿਲਾਂ ਤੋਂ ਹੀ ਬਣੇ ਹੋਏ ਆ ਇਹ ਦੋ। ਤੇ ਆਹ ਤੁਹਾਨੂੰ ਦਿਖਾ ਦਿੰਨੇ ਆਂਗੇ ਵੀ ਇਹਦੇ ਹਾਲਾਤ ਵੇਖ ਲਓ ਪਹਿਲਾਂ ਤਾਂ। ਇੱਥੇ ਨਰੇਗਾ ਵਾਲਾ ਵੀ ਚੱਲਦਾ ਕੰਮ, ਹੋਰ ਜਿਹੜਾ ਕੰਮ ਧੰਦਾ ਚੱਲਦਾ ਸੀਗਾ। ਤੇ ਆਹ ਤੁਹਾਨੂੰ ਸਾਰੇ ਹਾਲਾਤ ਦਿਖਾ ਦਿੰਨੇ ਆ ਵੀ ਪਹਿਲੀ ਗੱਲ ਤਾਂ ਇੱਥੇ ਆ ਲਾਈਟ ਦਾ ਕੋਈ ਪ੍ਰਬੰਧ ਨਹੀਂ ਆ, ਖੰਭੇ ਆਏ ਪਏ ਆ, ਕੋਈ ਕਿਸੇ ਨੇ ਲਾਈਟ ਲੂਟ ਦਾ ਕੋਈ ਤਕਰੀਬਨ ਮੇਰੇ ਹਿਸਾਬ ਨਾਲ ਹੈ ਨਹੀਂ। ਤੇ ਪੰਚਾਇਤਾਂ ਜੇ ਆਪਾਂ ਕਹਿ ਦਈਏ ਸਰਕਾਰਾਂ ਦਾ, ਜਿਹੜੇ ਮਰਜ਼ੀ ਸਰਕਾਰ ਦਾ ਨਾਂ ਲੈ ਲਓ, ਤੇ ਸਰਕਾਰਾਂ ਸਾਰੀਆਂ ਹੀ ਤੇ ਉਹ ਆਈ ਜਾਂਦੀਆਂ ਤੇ ਜਾਈ ਜਾਂਦੀਆਂ, ਤੇ ਆ ਹੋਣ ਵਾਲੀ ਵੀ ਚੱਲੀ ਜਾਂਦੀ ਆ, ਤੇ ਕੋਈ ਕਿਸੇ ਨੇ ਕਿਸੇ ਦੀ ਬਾਤ ਨਹੀਂ ਸੁਣੀ। ਤੇ ਆ ਨਾਲ ਸੱਜਣ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਵੀ ਕੀ ਕੀ ਇੱਥੇ ਮੁਸ਼ਕਲਾਂ। ਕਿਉਂ ਐਂ ਗੱਲ ਆ ਵੀ ਊਂ ਤਾਂ ਆਪਣੇ ਘਰਾਂ ਦੇ ਵਿੱਚ ਤੱਕ ਜਦੋਂ ਘਰੇ ਆਪਾਂ ਰਿਸ਼ਤੇਦਾਰ ਆਪਣਾ ਆਪਣੇ ਘਰੋਂ ਆ ਕੇ ਮੁੜ ਜਾਂਦਾ, ਤੇ ਇੱਥੇ ਤਕਰੀਬਨ ਇਹ ਇੱਕ ਇਹੋ ਜਿਹੀ ਜਗ੍ਹਾ ਹੁੰਦੀ ਆ ਵੀ ਜਿਹੜੇ ਹਰ ਰਿਸ਼ਤੇਦਾਰ ਨੇ, ਹਰ ਯਾਰ ਮਿੱਤਰ ਨੇ, ਹਰ ਇੱਕ ਬੰਦੇ ਨੇ ਇੱਥੇ ਦੁੱਖ ਦੇ ਸੁੱਖ ਦੇ, ਜਦੋਂ ਕਿਸੇ ਤੇ ਆਪਣਾ ਕੋਈ ਭਾਣਾ ਵਾਪਰਦਾ ਤੇ ਰਿਸ਼ਤੇਦਾਰਾਂ ਨੇ, ਯਾਰਾਂ ਮਿੱਤਰਾਂ ਨੇ, ਸਾਰਿਆਂ ਨੇ ਇਸ ਜਗ੍ਹਾ ਤੇ ਆਉਣਾ ਹੁੰਦਾ। ਤੇ ਪਹਿਲੀ ਗੱਲ ਤਾਂ ਜਗ੍ਹਾ ਦੇ ਹਾਲਾਤ ਹੀ ਦਿਖਾ ਦਿੰਦੇ ਆ ਤੁਹਾਨੂੰ ਵੀ ਜਾਣੀ ਕਿ ਜਿਹੜੇ ਆਪਦੇ ਆਪਦੇ ਲੀਡਰ ਕਹਿੰਦੇ ਆ ਨਾ ਵੀ ਅਸੀਂ ਹਾਂ ਅਸੀਂ ਬਹੁਤ ਵਿਕਾਸ ਕਰਦੇ ਆ, ਤੇ ਹੋਰ ਵਿਕਾਸ ਤਾਂ ਕੀ ਹੋਣਾ। ਤੇ ਆਹ ਵੇਖੋ ਜਿਹੜਾ ਸਹੀ ਘਰ ਆ, ਜਿਹਨੂੰ ਅਸਲੀ ਟਿਕਾਣਾ ਕਿਹਾ ਜਾਂਦਾ, ਜਿਹੜਾ ਅਸਲੀ ਟਿਕਾਣਾ, ਤੇ ਉਹ ਟਿਕਾਣੇ ਦਾ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ। ਤੇ ਵੇਖੋ ਕੀ ਹਾਲਾਤ ਆ ਇੱਥੇ, ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ, ਕੋਈ ਲਾਈਟ ਦਾ ਪ੍ਰਬੰਧ ਨਹੀਂ। ਤੇ ਇੱਕ ਬਸ ਨਾਂ ਦੇ ਹੀ ਤੁਹਾਨੂੰ ਪਤਾ ਵੀ ਇੱਥੇ ਜਦੋਂ ਇਕੱਠ ਬਹੁਤ ਜ਼ਿਆਦਾ ਹੋ ਜਾਂਦਾ, ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਜਦੋਂ ਕੋਈ ਵੀ ਦੁਰਘਟਨਾ ਵਾਪਰਦੀ ਆ, ਤੇ ਇਕੱਠ ਹੋਣ ਕਾਰਨ ਇੱਥੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਲਾਈਟ ਦਾ ਪ੍ਰਬੰਧ ਨਹੀਂ, ਤੇ ਕੋਈ ਇੱਥੇ ਲੀਡਰ, ਇਹ ਬਾਈ ਕਹਿੰਦੇ ਵੀ ਅਸੀਂ ਬਹੁਤ ਜ਼ਿਆਦਾ ਕਹਿ ਕਹਿ ਕੇ ਹੰਭ ਗਏ, ਤੇ ਕਿਸੇ ਨੇ ਸਫਾਈ ਤਾਂ ਚਲੋ ਕਰਨੀ ਕੀ ਆ, ਤੇ ਲਾਈਟ ਦਾ ਜਾਂ ਪੀਣ ਵਾਲੇ ਪਾਣੀ ਦਾ ਵੀ ਕੋਈ ਪ੍ਰਬੰਧ ਨਹੀਂ ਇੱਥੇ ਕਰਕੇ ਦਿੱਤਾ ਕਿਸੇ ਨੇ। ਤੇ ਤੁਹਾਡੀ ਬਾਈਆਂ ਨਾਲ ਗੱਲ ਵੀ ਕਰਾਵਾਂਗੇ। ਤੇ ਆਹ ਤੁਹਾਨੂੰ ਹਾਲਾਤ ਸਾਰੇ ਜਿਹੜੇ ਦਿਖਾਤੇ ਆ, ਤੇ ਆਹ ਵੇਖੋ ਕਿਵੇਂ ਖੰਡਰ ਬਣਿਆ ਪਿਆ। ਤੇ ਨਹੀਂ ਆਮ ਆਪਾਂ ਪਿੰਡਾਂ ਦੇ ਵਿੱਚ ਜਾਂਦੇ ਆ, ਪਿੰਡਾਂ ਦੇ ਵਿੱਚ ਫੁੱਲ ਬੂਟੇ ਤੇ ਪੂਰੇ ਵਧੀਆ ਪਾਰਕ, ਉੱਥੇ ਐਂ ਨਹੀਂ ਪਤਾ ਲੱਗਦਾ ਵੀ ਆਪਾਂ ਪਾਰਕ 'ਚ ਆ ਗਏ ਕਿ ਸ਼ਮਸ਼ਾਨ ਘਾਟ 'ਚ ਆ ਗਏ। ਤੇ ਆਹ ਤੁਹਾਨੂੰ ਖੰਡਰ ਬਣਿਆ ਵਾ ਦਿਖਾ ਦਿੰਨੇ ਆ। ਤੇ ਇੱਥੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਇੱਥੇ ਲਾਈਟ ਦਾ ਪ੍ਰਬੰਧ ਨਹੀਂ। ਤੇ ਅਖੀਰ ਨੂੰ ਰਿਸ਼ਤੇਦਾਰਾਂ ਨੇ, ਯਾਰਾਂ ਮਿੱਤਰਾਂ ਨੇ ਆਉਣਾ ਇੱਥੇ ਹੀ ਹੁੰਦਾ ਸਭ ਨੇ। ਆਪਾਂ ਕੋਠੀਆਂ ਕਾਰਾਂ ਲਈ ਫਿਰਦੇ ਆ, ਚਿਪਸਾਂ ਘਰੇ ਚੜ੍ਹਾ ਦਿੰਨੇ ਆ, ਉੱਥੇ ਆਪਣਾ ਰਿਸ਼ਤੇਦਾਰ ਆ ਕੇ ਮੁੜ ਜਾਂਦਾ, ਉਹਨੂੰ ਤਾਂ ਪਤਾ ਹੁੰਦਾ ਵੀ ਇਹ ਤੇ ਪਰ ਜਿੱਥੇ ਆਪਾਂ ਨੂੰ ਲੋੜ ਆ, ਸਹੀ ਟਿਕਾਣਾ ਜਿਹੜਾ ਅਸਲੀ ਹਰ ਇੱਕ ਦਾ, ਤੇ ਉੱਥੇ ਇਹ ਚੀਜ਼ਾਂ ਦੀ ਸਹੂਲਤ ਤੋਂ ਵਾਂਝਾ ਪਿਆ ਗਾ। ਤੇ ਆ ਤੁਹਾਡੀ ਗੱਲ ਵੀ ਕਰਾਵਾਂਗੇ ਬਾਈਆਂ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ ਬਾਈ ਜੀ।
ਹੋਰ ਪਰਿਵਾਰ ਠੀਕ ਹੈ?
ਬਹੁਤ ਵਧੀਆ ਜੀ। ਤੁਸੀਂ ਦੱਸੋ ਵੀ ਇਹ ਤੁਹਾਡੀਆਂ ਕੀ ਸਮੱਸਿਆ ਇਹ?
ਸਾਡੀਆਂ ਇਹ ਸਮੱਸਿਆ ਇਹ ਇਕੱਲਿਆਂ ਦੀਆਂ ਨਹੀਂ, ਇਹ ਸਾਰੇ ਨਗਰ ਦੀ ਸਮੱਸਿਆ ਹੈ।
ਪਹਿਲੀ ਗੱਲ ਤਾਂ ਇਹ ਤੁਸੀਂ ਦੱਸ ਦਿਓ ਵੀ ਅਸੀਂ ਖੜੇ ਕਿਹੜੀ ਜਗ੍ਹਾ ਤੇ ਆ?
ਅਸੀਂ ਕੋਠਾ ਗੁਰੂ ਕਾ ਪਿੰਡ ਬਠਿੰਡਾ ਜ਼ਿਲ੍ਹਾ, ਤਹਿਸੀਲ ਫੂਲ ਦੇ ਵਿੱਚ ਕੋਠਾ ਗੁਰੂ ਕਾ, ਜਿਹੜੇ ਦਾਣਾ ਮੰਡੀ ਕੋਲੋਂ ਸ਼ਮਸ਼ਾਨ ਘਾਟ ਨੂੰ ਰਾਹ ਜਾਂਦਾ ਹੈ।
ਠੀਕ ਹੈ।
ਅਸੀਂ ਉਸ ਸ਼ਮਸ਼ਾਨ ਘਾਟ 'ਚ ਖੜੇ ਆ। ਆਹ ਲਾਗੇ ਹੀ ਘਰ ਆ ਸਾਡੇ, ਆਹ ਬੰਸੇ ਗਿੱਲ ਦਾ ਘਰ ਆ, ਪਰੇ ਸਾਡੇ ਆ ਗਏ ਦੋਨਾਂ ਦੇ, ਆ ਪਿੱਛੇ ਨਿਰਮਲ ਗਿੱਲ ਦਾ ਆ ਗਿਆ, ਆਹ ਬਾਈ ਲਾਲ ਦੇ ਘਰ ਆ, ਤਾਰੇ ਵਰਗੇ ਸਾਰੇ ਯਾਰ ਮਿੱਤਰ। ਜਾਣੀ ਸਾਡੀ ਮੰਗ ਇਹ ਹੈ ਵੀ ਇੱਥੇ ਜਿਹੜੀ ਮੋਟਰ ਸੀਗੀ, ਉਹਦਾ ਸਾਨੂੰ ਪਤਾ ਨਹੀਂ, ਉਹਦਾ ਟੋਆ ਟਾ ਢੱਕ ਢੁੱਕ ਤਾ, ਉਹ ਵੀ ਤੁਹਾਨੂੰ ਵਿਖਾਵਾਂਗੇ, ਪੱਥਰ ਕੱਢਿਆ ਹੋਇਆ ਅਸੀਂ ਵੈਸੇ। ਵੀ ਇੱਥੇ ਪਾਣੀ ਦਾ ਹੱਲ ਹੋਣਾ ਚਾਹੀਦਾ ਹੈ। ਅੱਜ ਤੋਂ 20 ਦਿਨ ਪਹਿਲਾਂ ਮੇਰਾ ਭਾਈ ਬਲਜੀਤ ਖਹਿਰਾ ਸੁਰਗਵਾਸ ਹੋਇਆ ਸੀ। ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਇਹ ਗੱਲ ਕਹੀ, ਉਹ ਆਂਹਦੇ, "ਯਾਰ, ਤੁਹਾਡੇ ਸਿਵਿਆਂ 'ਚ ਪਾਣੀ ਤੱਕ ਨਹੀਂ ਮਿਲਦਾ।"
ਪਾਣੀ ਦਾ ਪ੍ਰਬੰਧ ਵੀ ਹੈ ਨਹੀਂ।
ਹਾਂ, ਉਹ ਤੁਹਾਨੂੰ ਮੈਂ ਵਿਖਾਉਣਾ ਅਸੀਂ ਕਿਵੇਂ ਤੁਰਦੇ ਤਾਰੇ, ਉਹ ਮੇਰੇ ਮੋਟਰਸਾਈਕਲ ਤੋਂ ਝੋਲਾ ਲਾਹ ਕੇ ਲਈ, ਪਾਣੀ ਦੀ ਬੋਤਲ ਵਿੱਚ ਪਈ ਆ। ਉਹ ਪਾਣੀ ਅਸੀਂ ਤਾਂ ਸਾਥ ਰੱਖਦੇ ਆਂ ਵੀ ਸਾਡਾ ਕੋਈ ਪਤਾ ਨਹੀਂ ਸਿਵਿਆਂ ਦੇ ਵਿੱਚ ਕਿੱਥੇ ਬੰਦੇ ਨੂੰ ਕੋਈ ਅਟੈਕ, ਅੱਜ ਕੱਲ੍ਹ ਅਟੈਕ ਦੀ ਬਿਮਾਰੀ ਹੈ, ਕਿਉਂਕਿ ਨਸ਼ਿਆਂ ਨੇ ਖਾ ਲਈ ਦੁਨੀਆ। ਇਹ ਅਸੀਂ ਸਾਰੇ ਘਰ ਮੋਟਰ ਜਦੋਂ ਕਮਰਾ ਪਿਆ ਵਾ ਸੀ, ਅਸੀਂ ਇੱਥੇ ਸਾਂਭਦੇ ਰਹੇ ਆਂ। ਦੋ ਵਾਰੀ ਸਟਾਰਟਰ ਅਸੀਂ ਲਾਇਆ ਰਲ ਕੇ ਸਾਰੇ ਘਰਾਂ ਨੇ। ਆਹ ਨਿਰਮਲ ਨੇ ਇਕੱਲੇ ਨੇ ਮੁੰਡੇ ਨੇ ਵੀ ਤਾਰ ਤੂਰ ਕਰੀ ਵਿਚਾਰੇ ਨੇ।
ਯਾਨੀ ਕਿ ਲਾਹ ਕੇ ਲੈ ਗਏ।
ਹਾਂ, ਉਦੋਂ ਚਿੱਟੇ ਦਾ ਸਮਾਂ ਚੱਲਦਾ ਸੀ, ਵੈਸੇ ਚੱਲਦਾ ਤਾਂ ਹੁਣ ਵੀ ਹੈ, ਪਰ ਉਦੋਂ ਜਾਣੀ ਬਾਹਲੀ ਹਨੇਰੀ ਆਉਂਦੀ ਸੀ ਇੱਥੇ। ਇੱਥੇ ਸਰਿੰਜਾਂ ਵਿਖਾ ਦੂੰ ਤੁਹਾਨੂੰ ਪਈਆਂ ਹਲੇ ਆਹ। ਅਸੀਂ ਦੋ ਚੌਂ ਬੰਦਿਆਂ ਨੂੰ ਕਿਹਾ, ਉਹਨਾਂ ਨੇ ਸਾਡੀ ਨਾ ਸੁਣੀ। ਇੱਥੇ ਸੰਸਕਾਰ ਹੁੰਦਿਆਂ ਹੋਇਆਂ ਕੂਕੇ ਸਿੱਖਾਂ ਦਾ ਮੁੰਡਾ ਆਲਾ ਖਣੀ ਆਲਮ, ਵਿਚਾਰੇ ਨੂੰ ਮੈਂ ਤਾਂ ਨਾਂ ਨਹੀਂ ਜਾਣਦਾ, ਭੁੱਲ ਗਿਆ।
ਠੀਕ ਹੈ।
ਉਹਦਾ ਸੰਸਕਾਰ ਇੱਥੇ ਹੁੰਦਾ ਸੀ, ਬੜੇ ਸਿੱਖ ਸੂਝਵਾਨ ਬੰਦੇ ਆਏ ਸੀ। ਕੂਕੇ ਸਿੱਖ, ਸਾਡੇ ਕੂਕੇ ਸਿੱਖ ਹੈ। ਉਹਨਾਂ ਨੇ ਇਹ ਗੱਲ ਕਹੀ ਸੀ, ਉਹ ਆਂਹਦੇ ਵੀ ਯਾਰ ਇੱਥੇ ਪਾਣੀ ਤੱਕ ਵੀ ਹੈ ਨਹੀਂ।
ਠੀਕ ਹੈ।
ਅਸੀਂ ਨੀਵੀਆਂ ਪੈ ਗਈਆਂ ਸਾਡੀਆਂ, ਸਾਡੇ ਕੋਠੇ ਗੁਰੂ ਨਗਰ ਦੀਆਂ ਨੀਵੀਆਂ ਇਹ।
ਕੋਈ ਜਾਣੀ ਕਿ ਇੱਥੇ ਨਾ ਲਾਈਟ ਦਾ ਪ੍ਰਬੰਧ ਆ।
ਨਾ ਕੋਈ ਲਾਈਟ ਦਾ ਹੈ। ਇੱਥੇ ਜਿਹੜਾ ਅਸੀਂ ਦਰਖਤ ਲਾਏ, ਮੈਂ ਬੋਹੜ ਲਾਇਆ ਸੀਗਾ, ਮੇਰਾ ਸੁੱਖ ਦਾ ਸੀ।
ਇਹ ਤੁਹਾਡੀ ਗੱਲ ਵਿੱਚ ਹੈ ਕਿ ਇਹ ਜਾਣੀ ਕਿ ਲਾਈਟ ਦਾ ਜਿਹੜਾ ਪਾਣੀ ਦਾ ਪ੍ਰਬੰਧ, ਚਲੋ ਚੋਰੀਆਂ ਚਾਰੀਆਂ ਤਾਂ ਹੁੰਦੀਆਂ ਰਹਿੰਦੀਆਂ, ਪਰ ਗੱਲ ਇਹ ਆ ਵੀ ਜਿਹੜੀਆਂ ਆਪਣੀਆਂ ਕੋਈ ਨਗਰ ਪੰਚਾਇਤ ਆ ਜਾਂ ਕੋਈ ਹੋਰ ਆ, ਇਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ। ਇਹ ਜਾਣੀ ਕਿ ਜ਼ਿੰਮੇਵਾਰੀਆਂ ਤੋਂ ਇਹ ਵਾਂਝਾ ਕਿਉਂ ਰਿਹਾ ਵਾ? ਕਾਰਨ ਕੀ ਆ ਕਿ ਤੁਸੀਂ ਕਿਸੇ ਨੂੰ ਆਖਿਆ ਹੀ ਨਹੀਂ?
ਅਸੀਂ ਕਿਹਾ, ਅਸੀਂ ਖੁਦ ਕਿਹਾ ਆ, ਸਾਡੇ ਮੇਵਾ ਪ੍ਰਧਾਨ ਸਾਹਿਬ ਸੀਗਾ ਆਪਣੇ, ਉਹ ਆ ਉਹਨਾਂ ਨੇ ਆ ਕਰਿਆਗਾ, ਕੰਮ ਕਰਿਆ ਉਹਨਾਂ ਨੇ। ਐਵੇਂ ਕਹਿ ਦਈਏ ਉਹ ਸ਼ੈੱਡ ਪਾਇਆ, ਐਵੇਂ ਕਹਿ ਦਈਏ ਉਹ ਚੱਲਦੀ ਵੀ ਸੀ, ਕੰਮ ਸਹੀ ਸੀ। ਉਹ ਉਦੋਂ ਮਗਰੋਂ ਜਾਂ ਉਦੋਂ ਪਹਿਲਾਂ ਜੇ ਕੋਈ ਸੀਗੇ, ਅਸੀਂ ਕਿਸੇ ਨੂੰ ਨਹੀਂ ਕਿਹਾ। ਮੇਵਾ ਸਾਡਾ ਖੁਦ ਆਪਦਾ ਭਾਈ ਹੈ, ਸਾਡਾ ਬੱਚਾ ਹੈ।
ਹੋਣ ਵਾਲੇ ਪ੍ਰਧਾਨ ਨੂੰ ਕਿਹਾ ਤੁਸੀਂ?
ਹੋਣ ਵਾਲੇ ਪ੍ਰਧਾਨ ਨੂੰ ਮੈਂ ਇੱਥੇ ਖੁਦ ਕਿਹਾ, ਜਿੱਦੇ ਸਾਡੇ ਜੰਟੀ ਖਾਲਸਾ ਮਰਿਆ ਖਹਿਰਾ, ਦਿਆਲ ਸਿੰਘ ਖਹਿਰੇ ਦਾ ਮੁੰਡਾ ਪਾਠੀ, ਉਦੋਂ ਹੀ ਮੈਂ ਗੱਲ ਕਰੀ। ਮੈਂ ਫਿਰ ਆਪਣੇ ਅੰਮ੍ਰਿਤਪਾਲ ਨੂੰ ਵੀ ਆਖਿਆ, ਅੰਮ੍ਰਿਤ ਨੇ ਮੈਨੂੰ ਇੱਥੇ ਪੁੱਛਿਆ ਵੀ ਕੋਈ ਕੰਮ ਕੁੰਮ ਤਾਂ ਨਹੀਂ ਕੋਈ ਸਿਵਿਆਂ 'ਚ ਕਰਨ ਵਾਲਾ। ਮੈਂ ਆਖਿਆ ਅੰਮ੍ਰਿਤ, ਮੈਂ ਕਿਹਾ ਬਾਈ ਜੀ, ਮੈਂ ਕਿਹਾ ਉਹ ਮੁੰਡੇ ਐਮਸੀ ਹੈ, ਮੈਂ ਕਿਹਾ ਜੀ ਸਾਡੇ ਇੱਥੇ ਮੋਟਰ ਦਾ ਪ੍ਰਬੰਧ ਆਪਣੇ ਹੈ ਨਹੀਂਗਾ। ਉਹਦਾ ਭਾਈ ਵੀ ਮਰਿਆ, ਉਹਦੇ ਵੀ ਆਈ ਹੋਈ। ਉਹਨਾਂ ਨੇ ਆ ਪੋਲ ਸਟਾਏ ਆ, ਖੰਭੇ ਉਹ ਪਏ ਆ ਜੀ। ਉਹ ਸਾਨੂੰ ਨਹੀਂ ਪਤਾ ਵੀ ਉਹਦੀ ਬਾਬਤ ਸਟਾਏ ਆ ਜਾਂ ਉਹ ਖੰਭੇ।
ਜਾਣੀ ਕਿ ਕਿਹਨਾਂ ਸੱਟ ਕੇ ਉੱਠ ਗਏ।
ਹਾਂ, ਸਾਡੇ ਜੀ ਜਿਵੇਂ ਮੇਰੇ ਆਪਾਂ ਤਾਂ ਮੈਂ ਆਪਦੀ ਪਾਰਟੀ ਨੂੰ ਖੁਦ ਕਹਿੰਦਾ ਇਹ ਗੱਲ ਵੀ ਜਿਵੇਂ ਹੁਣ ਆਹ ਮੇਰੇ ਐਨਕਾਂ ਲੱਗ ਗਈਆਂ, ਸਾਡੇ ਉਹ ਐਨਕਾਂ ਲੱਗ ਗਈਆਂ, ਸਾਨੂੰ ਖੰਭੇ ਨੂੰ ਝਾਕੀ ਜਾਂਦੇ ਆ, ਸਾਨੂੰ ਐ ਨਹੀਂ ਪਤਾ ਵੀ ਚਾਲੂ ਕਦੋਂ ਹੋਊ। ਮੇਰਾ ਭਰਾ ਮਰਿਆ ਦੁੱਖ ਹੋਇਆ, ਸਾਡਾ ਜੰਟੀ ਮਰਿਆ ਦੁੱਖ ਹੋਇਆ, ਅੰਮ੍ਰਿਤਪਾਲ ਦਾ ਭਰਾ ਮਰਿਆ।
ਮੌਤ ਤਾਂ ਹਰੇਕ ਦੇ ਘਰੇ ਖੜੀ ਆ।
ਇਹ ਕੁੱਲ ਦੇ ਖੜੀ ਹੈ, ਕੁੱਲ ਰਿਸ਼ਤੇਦਾਰ ਸਾਰਿਆਂ ਨਾਲੋਂ ਸਾਡੇ ਬਾਈ ਸਿਵੇ ਇਹ ਜ਼ੀਰੋ ਹੈ।
ਵੀ ਦੋਸਤੋ, ਗੱਲ ਇਹ ਆ, ਕਹਿਣ ਤੋਂ ਭਾਵ ਆਪਣੀ ਜਿਹੜਾ ਕੋਈ ਆਪਣਾ ਪ੍ਰਧਾਨ ਆ, ਹੁਣ ਮੌਜੂਦਾ ਪ੍ਰਧਾਨ ਆ।
ਹਾਂਜੀ, ਕਿਹਾ ਉਹਨਾਂ ਨੂੰ, ਖੁਦ ਕਿਹਾ।
ਉਹਨਾਂ ਨੂੰ ਸਾਡੀ ਬੇਨਤੀ ਵੀ ਆ ਤੇ ਇਹ ਨਾ ਜ਼ਰੂਰ ਇਹ ਪਹਿਲ ਦੇ ਆਧਾਰ ਤੇ ਕੰਮ ਕੀਤੇ ਪਾਈ ਹਕੀਕਤ ਦਿਖਾਈ।
ਨਹੀਂ, ਅੱਜ ਤਾਂ ਬੇਨਤੀ ਹੈ, ਇਹ ਬੇਨਤੀ ਹੈ ਸਾਡੇ ਦਾ ਹੱਥ ਬੰਨ੍ਹ ਕੇ।
ਬਾਅਦ ਦੇ ਵਿੱਚ ਜਦੋਂ ਕਰਤੀ, ਸਹੀ ਕਰਤਾ ਸਾਰਾ ਕੁਝ।
ਤੁਸੀਂ ਐਂ ਕਰੋ, ਝੋਲੇ ਝੋਲੇ ਆਇਆ ਨਹੀਂ
ਤੂੰ। ਕਰਨ ਲਈ ਵੀ ਵੀਡੀਓ ਪਾਵਾਂਗੇ, ਧੰਨਵਾਦ ਕਰਨ ਲਈ ਵੀ ਤੁਹਾਨੂੰ ਜ਼ਰੂਰ, ਤੇ ਇਹ ਪਹਿਲ ਦੇ ਆਧਾਰ ਤੇ ਇਹ ਕੰਮ ਮੋਟਰਾਂ ਤੁਹਾਨੂੰ ਦਿਖਾਵਾਂਗੇ।
ਤੁਹਾਨੂੰ ਹਾਂ, ਆ ਇਹ ਮੋਟਰ ਵੀ ਆਹ ਪਾਰਟੀਆਂ ਨੇ ਕੰਮ ਕਰੇ ਆ, ਵੇਖੋ ਇਹ ਸਾਡੇ ਹੋਏ ਆ, ਪਰ ਇਹ ਭੱਠੀ ਦੇ ਵਿੱਚ ਗੱਭਰੂ ਨੌਜਵਾਨ ਦਾ ਸੰਸਕਾਰ ਹੋਇਆ ਸੀ, ਅੱਧ ਮਰਿਆ ਮਸਲਾ ਹੋਇਆ। ਇਹ ਸਾਨੂੰ ਨਹੀਂ ਪਤਾ ਲੱਗੇ ਕਾਹਦੇ ਨਾਲ ਚੱਲਦੀ ਹੈ, ਕਿਵੇਂ ਚੱਲਦੀ ਹੈ।
ਠੀਕ ਹੈ।
ਦੂਜਾ ਨੰਬਰ।
ਅੱਛਾ, ਚੱਲੂਗੀ ਨਹੀਂ ਇਹ?
ਹਾਂਜੀ, ਚੱਲੂਗੀ ਨਹੀਂ, ਚਲਾਉਂਦੇ ਨਹੀਂ ਕਹਿੰਦੇ ਆ।
ਹਾਂ।
ਮੇਰਾ ਖੁਦ ਭਰਾ ਮਰਿਆ ਸੀ, ਨਹੀਂ ਚਲਾਈ ਡਰਦੇ ਨੇ, ਸਾਨੂੰ ਪਤਾ ਸੀ ਮੈਂ ਕਿਹਾ ਜੇ ਅੱਧ ਬੱਚਾ ਰਹੇਗਾ ਫੇਰ ਕਿਵੇਂ ਕਰਾਂਗੇ।
ਸੰਸਕਾਰ ਸਹੀ ਹੁੰਦਾ ਹੀ ਨਹੀਂ।
ਹੁੰਦਾ ਨਹੀਂ। ਇਹਦੇ ਵਿੱਚ ਭੂਤ ਪ੍ਰੇਤ ਤਾਂ ਛੱਡ ਦੋ, ਇਹਦੇ ਵਿੱਚ ਅਮਲੀ ਭੰਗੀ ਜਾਂ ਕੋਈ ਭੁੱਕੀ ਰੱਖ ਜੇ 10 ਗੱਟੇ, ਇਹਦਾ ਫਾਇਦਾ ਕੀ ਬਣਾਉਣ ਦਾ?
ਪਹਿਲੀ ਗੱਲ ਤਾਂ ਉਹ ਗੇਟ ਨੂੰ ਜਿੰਦਾ ਲੱਗਣਾ ਚਾਹੀਦਾ, ਕੋਈ ਜ਼ਿੰਮੇਵਾਰੀ।
ਆਹ ਖੁੱਲੇ ਗੇਟ ਹੈ। ਫੇਰ ਇੱਕ ਬੇਨਤੀ ਹੋਰ ਹੈ, ਇੱਕ ਬੇਨਤੀ ਹੋਰ ਹੈ ਜੀ।
ਹਾਂਜੀ।
ਆਹ ਸਾਡੇ ਸਾਧੂ ਗਿੱਲ ਦਾ ਘਰ ਹੈ, ਇਹਦੇ ਘਰੋਂ ਸੁਰਗਵਾਸ ਹੋ ਗਈ, ਹੋ ਗਏ 2-4 ਮਹੀਨੇ ਰੱਖ ਲਓ। ਉਹ ਜਿਹੜਾ ਸ਼ੈੱਡ ਪਵਾਇਆ ਵਾ, ਉਹ ਪਵਾਇਆ ਸੀਗਾ ਮਲਾਇਆ ਵਾਲੇ ਨੇ, ਐਵੇਂ ਕਹਿ ਕੇ ਕੁਰਬਾਨੀ ਸਦਕੇ ਉਹਦੇ। ਉਹ ਸ਼ੈੱਡ ਥੱਲੇ ਇੰਨਾ ਮੀਂਹ, ਉਹਦੇ ਅਸੀਂ ਵੱਟਾਂ ਹਲੇ ਵੇਖ ਲਓ, ਵੱਟਾਂ ਪਾਸੇ ਪਾਈਆਂ, ਤੇ ਮਸਾਂ ਸੰਸਕਾਰ ਕਰਿਆ।
ਕਹਿਣ ਤੋਂ ਭਾਵ ਦਾਨੀ ਸੱਜਣਾਂ ਦਾ ਤਾਂ ਕਰਿਆ ਵਾ, ਪਰ ਪੰਚਾਇਤ ਦਾ ਨਹੀਂ ਕੋਈ ਬਾਹਲਾ।
ਹਾਂ ਜੀ, ਬੜਾ ਰੋਲ ਨਹੀਂ। ਉਹ ਜਿਹੜਾ ਕਰਿਆ ਵਾ ਜੀ, ਉਹ ਮਹਿੰਗਾ ਵਿਚਾਰਾ ਸੁਰਗਵਾਸ ਹੋ ਗਿਆ, ਸਾਡੇ ਗੁਆੜ ਦਾ ਬੰਦਾ ਹੈ। ਉਹਦੇ ਧੰਨਵਾਦ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਦੋ ਤਿੰਨ ਚੀਜ਼ਾਂ ਬੰਦਿਆਂ ਨੇ ਜਿਨ੍ਹਾਂ ਨੇ ਬਣਾਈਆਂ ਹੈ, ਇਹ ਬਹੁਤ ਚੰਗੀਆਂ ਕੁਰਸੀਆਂ ਆ ਗਈਆਂ।
ਦੋਸਤੋ, ਦਾਨੀ ਸੱਜਣਾਂ ਦਾ ਜਿਹੜਾ ਕੋਈ ਕਰਿਆ ਵਾ, ਉਹ ਠੀਕ ਕਰਿਆ ਵਾ, ਤੇ ਆਹ ਇੱਕ ਕੱਲਾ ਥੜਾ ਲੌਕ ਟਾਇਲ ਵਾਲਾ ਬਣਾਤਾ, ਤੇ ਇੱਕ ਆਹ ਜਿਹੜਾ ਇਹ ਤੁਹਾਨੂੰ ਸਮੱਸਿਆ ਦਿਖਾਈ ਦਿੱਤੀ ਵੀ ਇਹਦੀ ਕੀ ਸਮੱਸਿਆ, ਤੇ ਇਹ ਜਿਹੜੀਆਂ ਘਾਟਾਂ ਇਹ ਜ਼ਰੂਰ ਪੂਰੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਬਹੁਤ ਤੰਗ ਪਰੇਸ਼ਾਨ ਆ ਇੱਥੇ। ਤਕਰੀਬਨ ਅੱਧਾ ਪਿੰਡ ਯਾਨੀ ਕਿ ਇੱਧਰ ਸੰਸਕਾਰ ਕਰਨ ਆਉਂਦਾ, ਅੱਧਾ ਪਿੰਡ ਜਾਂਦਾ ਵੱਡੇ ਗਵਾੜ ਦੇ ਵਿੱਚ।
ਅੱਧਾ ਪਿੰਡ ਆਉਂਦਾ ਜੀ, ਅੱਧਾ।
ਦੇ ਵਿੱਚ ਉੱਥੇ ਕੁੱਲ ਸਹੂਲਤ ਆ। ਹਾਂ। ਉਹ ਸ਼ਮਸ਼ਾਨ ਘਾਟ ਦੇ ਵਿੱਚ।
ਇੱਥੇ ਥੜੀਆਂ ਵੇਖ ਲਓ ਜੀ ਆਹ।
ਹਾਂ, ਤੇ ਆਹ ਬੈਠਣ ਲਈ ਵੀ ਤੇ ਆਹ ਇੱਟਾਂ ਤੇ ਲੋਕ
ਆਹ ਸੰਗਤ ਐ ਬਹਿੰਦੀ ਐ। ਆਹ ਇੱਟਾਂ ਤੇ ਲੋਕ ਬਹਿ ਕੇ ਨਾ ਫੇਰ ਸੰਸਕਾਰ ਹੁੰਦੇ ਆ ਇੱਥੇ। ਤੇ ਉਹ ਜਿੱਥੇ ਉਹ ਪ੍ਰਧਾਨ ਨੂੰ ਪਤਾ ਨਹੀਂ ਸੀ, ਐਵੇਂ ਕਹਿ ਦਈਏ ਉਹਨੇ ਮਾੜਾ ਨਹੀਂ ਕੰਮ ਕਰਿਆ। ਉਹ ਜਿੱਥੇ ਕੁਰਸੀਆਂ ਪਈਆਂ, ਉੱਥੇ ਕੀੜਿਆਂ ਦਾ ਭੌਣ ਆ ਵਿਚਾਲੇ, ਜਦੋਂ ਲੋਕ ਬੈਠੇ ਹੁੰਦੇ ਆ, ਲੋਕ ਐਂ ਦਲੱਤੇ ਮਾਰਦੇ ਆ ਘੋੜੇ ਵਾਂਗੂ ਅਗਲਾ ਦਾ।
ਚੜ੍ਹ ਜਾਂਦੇ ਆ।
ਹਾਂ, ਉਧਰੋਂ ਤਾਂ ਕੀੜਿਆਂ ਦੇ ਪਰੇਸ਼ਾਨ, ਉਧਰੋਂ ਬੰਦਾ ਮਰਿਆ ਪਿਆ ਹੁੰਦਾ। ਆਹ ਮੋਟਰ ਦਾ ਤੁਹਾਨੂੰ ਕਮਰਾ ਵਿਖਾ ਦਿਆਂ ਜੀ, ਇੱਥੇ ਕਿ ਜੇ ਮੋਟਰ ਸੀ, ਸਾਥੋਂ ਲਾਪਤਾ ਹੋਈ ਵੀ ਹੈ ਇਹ।
ਆਹ ਮੋਟਰ ਦਾ ਦੋਸਤੋ,
ਆਹ ਦਰਖਤਾਂ ਨੂੰ ਕੋਈ ਪਾਣੀ ਨਹੀਂ ਪਾਉਂਦਾ, ਪਾਣੀ ਤਾਂ ਤਾਂ ਹੀ। ਆਹ ਵੇਖੋ ਦਰਖਤ ਕਿਵੇਂ ਮੱਚੇ ਪਏ ਆ, ਆਹ ਵੇਖੋ ਕੁਮਲਾਏ ਪਏ ਆ। ਆਹ ਸੀ, ਆ ਜਾਓ।
ਆਹ ਮੋਟਰ ਵਾਲਾ ਤੁਹਾਨੂੰ ਦਿਖਾ ਦਿੰਦੇ ਆ ਜੀ। ਆਹ ਮੋਟਰ ਵਾਲਾ ਤਾਂ ਕੋਈ ਨਾਂ ਨਿਸ਼ਾਨ ਹੀ ਹੈ ਨਹੀਂ ਗਾ ਇੱਥੇ।
ਇੱਥੇ ਕਮਰਾ ਸੀਗਾ, ਉਹ ਇੱਟਾਂ ਪਈਆਂ ਆ ਵੇਖ ਇਹਨਾਂ ਦੀਆਂ ਉਸ ਕਮਰੇ ਦੀਆਂ।
ਠੀਕ ਹੈ ਜੀ।
ਆਹ ਸਾਨੂੰ ਸ਼ੱਕ ਹੈ ਵੀ ਮੋਟਰ ਇੱਥੇ ਸੀ, ਆਹ ਪੱਥਰ ਚੱਕਿਆ, ਇਹ ਪੱਥਰ।
ਦੋਸਤੋ, ਗੱਲ ਇਹ ਆ, ਤੁਹਾਨੂੰ ਦਿਖਾਇਆਗਾ ਵੀ ਪਾਣੀ ਦਾ ਹੋਣਾ ਕੀ ਹੈ ਇੱਥੇ, ਐਂ ਨਹੀਂ ਪਤਾ ਵੀ ਮੋਟਰ ਸੀ ਕਿੱਥੇ।
ਸੀ, ਹਾਂ, ਪਤਾ ਹੀ ਨਹੀਂ।
ਪਤਾ ਹੀ ਨਹੀਂ ਮੋਟਰ ਕਿੱਥੇ ਸੀ।
ਆਹ ਪੋਲ ਆ, ਚੱਲਦੀ ਸੀਗੀ, ਕਨੈਕਸ਼ਨ ਵਿਚਾਰਿਆਂ ਨੇ ਆਹ ਘਰਾਂ ਨੇ।
ਮੋਟਰਾਂ ਮਾਟਰਾਂ ਦਾ ਚਲੋ ਚੋਰੀ ਹੋਈ ਜਾਂਦੀਆਂ, ਇਹੋ ਜਿਹੀਆਂ ਚੀਜ਼ਾਂ ਚੋਰੀ ਹੋ ਜਾਂਦੀਆਂ ਹੁੰਦੀਆਂ ਸਾਂਝੇ ਥਾਵਾਂ ਤੋਂ। ਹਾਂ। ਪਰ ਇਹ ਜ਼ਿੰਮੇਵਾਰੀਆਂ ਬਣਦੀਆਂ ਨਗਰ ਪੰਚਾਇਤ ਦੀਆਂ, ਆਗੂ ਬੰਦਿਆਂ ਦੀਆਂ। ਹਾਂ ਜੀ। ਵੀ ਮੂਹਰੇ ਇਹ ਯਾਨੀ ਕਿ ਹਰੇਕ ਦੀ ਸਮੱਸਿਆ ਇਹ ਹਰੇਕ ਦੇ ਮੂਹਰੇ ਖੜੀ ਆ, ਇਹ ਜਿਹੜੀ ਸੱਚਾਈ ਆ, ਇਹ ਮੌਤ ਇੱਕ ਅਟਲ ਸੱਚਾਈ ਆ, ਇਹ ਆਉਣੀ ਹੁੰਦੀ ਆ। ਤੇ ਰਿਸ਼ਤੇਦਾਰਾਂ ਨੇ, ਯਾਰਾਂ ਮਿੱਤਰਾਂ ਨੇ, ਦੋਸਤਾਂ ਨੇ ਆਉਣਾ ਹੁੰਦਾ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ। ਤੇ ਇਹ ਸਮੱਸਿਆ ਸਾਡੀ ਪ੍ਰਧਾਨ ਨੂੰ ਫੇਰ ਦੁਬਾਰੇ ਬੇਨਤੀ ਆ ਵੀ ਇਹ ਪਹਿਲ ਦੇ ਆਧਾਰ ਤੇ ਹੱਲ ਕਰਨ।
ਹਾਂ, ਹਾਂ, ਹਾਂ।